ਬੀਜੇਪੀ ਪਾਰਟੀ ਨੂੰ ਮਹਾਰਾਸ਼ਟਰ ਦੇ ਵਿੱਚ ਮਹਾਨਗਰ ਪਾਲਿਕਾ ਚੋਣਾਂ ਦੌਰਾਨ ਮਿਲੀ ਵੱਡੀ ਜਿੱਤ ਨਾਲ ਪਾਰਟੀ ਵਿੱਚ ਖੁਸ਼ੀ ਦੀ ਲਹਿਰ ਹੈ, ਜਿਸ ਦੇ ਚੱਲਦਿਆਂ ਗੁਰੂ ਨਗਰੀ ਅੰਮ੍ਰਿਤਸਰ ਵਿੱਚ ਵੀ ਬੀਜੇਪੀ ਨੇਤਾਵਾਂ ਵੱਲੋਂ ਜਿੱਤ ਦੀ ਖੁਸ਼ੀ ਵਿੱਚ ਲੱਡੂ ਵੰਡੇ ਗਏ ਅਤੇ ਇੱਕ ਦੂਸਰੇ ਨੂੰ ਗਲੇ ਲੱਗ ਵਧਾਈ ਦਿੱਤੀ ਗਈ ਅਤੇ ਸਾਡੀ Fastway ਨਿਊਜ਼ ਟੀਮ ਨਾਲ ਵਿਸ਼ੇਸ਼ ਗੱਲਬਾਤ ਕੀਤੀ ਗਈ। ਪੇਸ਼ ਹੈ ਇਸ ਸੰਬੰਧ ਵਿੱਚ ਖਾਸ ਰਿਪੋਰਟ।
ਭਾਰਤੀ ਜਨਤਾ ਪਾਰਟੀ
ਜਿੰਦਾਬਾਦ। ਭਾਰਤ ਮਾਤਾ ਕੀ
ਜੈ। ਨਰਿੰਦਰ ਮੋਦੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜੋ ਕਦੇ ਨਹੀਂ ਹੋਇਆ, ਕਦੇ ਸੋਚਿਆ ਨਹੀਂ ਗਿਆ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਦੀ ਜੋੜੀ ਨੇ ਅੱਜ ਉਹ ਕੁਝ ਕਰਕੇ ਦਿਖਾਤਾ ਹੈ ਜਿਸ ਦੀ ਕਿਸੇ ਨੇ ਕਲਪਨਾ ਨਹੀਂ ਕੀਤੀ ਹੋਣੀ। ਮਹਾਰਾਸ਼ਟਰ ਦੇ ਵਿੱਚ ਮਹਾਨਗਰਪਾਲਿਕਾ ਦੀ ਜਿਹੜੀ ਇਲੈਕਸ਼ਨ ਹੋਈ ਹੈ, ਬਹੁਤ ਵੱਡੀ ਜਿਹੜੀ ਜਿੱਤ ਬੀਜੇਪੀ ਪਾਰਟੀ ਦੀ ਹੋਈ ਹੈ ਤੇ ਉਹਦੇ ਦਰਮਿਆਨ ਹੀ ਸਾਡੇ ਵਿੱਚ ਦਿੱਗਜ ਜਿਹੜੇ ਨੇਤਾ ਨੇ, ਬੀਜੇਪੀ ਦੇ ਕਾਰਜਕਰਤਾ ਤੇ ਸੰਬੰਧ ਨੇਤਾ ਨੇ, ਉਹਨਾਂ ਦੇ ਨਾਲ ਜਾਣਕਾਰੀ ਲੈਣੇ ਆ ਕਿ ਕਹਿਣਾ ਜੀ ਅੱਜ ਐਡੀ ਵੱਡੀ ਜਿੱਤ ਦੇ ਲਈ। ਜੀ ਸੰਧੂ ਸਾਹਿਬ ਪਹਿਲਾਂ।
ਦੇਖੋ, ਅੱਜ ਮਹਾਰਾਸ਼ਟਰ ਦੇ ਵਿੱਚ ਅਠਾਈ ਸਾਲ ਬਾਅਦ ਜਿਹੜੀ ਉੱਥੋਂ ਦੀ ਨਗਰ ਨਿਗਮ ਤੇ ਸਾਡਾ ਅੱਜ ਕਬਜ਼ਾ ਹੋਇਆ ਔਰ ਅੱਜ ਇਹਦਾ ਜਸ਼ਨ ਮਨਾਉਣ ਵਾਸਤੇ ਮੇਰੇ ਨਾਲ ਸੀਨੀਅਰ ਲੀਡਰ ਨੇ ਸਰਦਾਰ ਸੁਖਵਿੰਦਰ ਸਿੰਘ ਪਿੰਟੂ ਜੀ, ਜਿਨ੍ਹਾਂ ਨਾਰਥ ਹਲਕੇ ਤੋਂ ਚੁਣਾਵ ਲੜਿਆ, ਡਾਕਟਰ ਰਾਮ ਚਾਵਲਾ ਜੀ ਕੇਂਦਰੀ ਹਲਕੇ ਤੋਂ ਚੁਣਾਵ ਲੜਿਆ, ਮੇਰੇ ਨਾਲ ਮੇਰੀ ਟੀਮ 'ਚ ਉਪ ਅਧਿਅਕਸ਼ ਨੇ ਬਤਰਾ ਜੀ, ਪਰਮਜੀਤ ਸਿੰਘ ਬਤਰਾ ਜੀ, ਔਰ ਮੇਰੀ ਟੀਮ ਦੇ ਵਿੱਚ ਹੀ ਸ਼੍ਰੀ ਕਪਿਲ ਸ਼ਰਮਾ ਜੀ। ਆਪਾਂ ਅੱਜ ਉਸ ਜਿੱਤ ਦਾ ਜਸ਼ਨ ਮਨਾਉਣ ਵਾਸਤੇ ਆਏ ਹਾਂ। ਦੇਖੋ, ਜੇ ਸਾਡੇ ਯਸ਼ਸਵੀ ਔਰ ਤਪਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਉਹਨਾਂ ਦੇ ਸਹਿਯੋਗੀ ਸਾਡੇ ਜਿਹੜੇ ਦੇਸ਼ ਦੇ ਹੋਮ ਮਿਨਿਸਟਰ ਨੇ ਅਮਿਤ ਸ਼ਾਹ ਜੀ, ਨੱਡਾ ਜੀ ਔਰ ਸਾਡੇ ਕਾਰਜਕਾਰੀ ਅਧਿਅਕਸ਼ ਨਿਤਿਨ ਜੀ, ਸਾਰਿਆਂ ਦਾ ਇੱਕ ਟੀਮ ਵਰਕ ਜਿਹੜਾ ਹੈ ਉਹ ਸਾਰੇ ਹਿੰਦੁਸਤਾਨ ਦੇ ਵਿੱਚ ਕੰਮ ਆ ਰਿਹਾ। ਅੱਜ ਹਿੰਦੁਸਤਾਨ ਦੇ ਵਿੱਚ ਬਹੁਤੇ ਰਾਜਾਂ ਦੇ ਵਿੱਚ ਸਾਡੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਔਰ ਜਿੱਥੇ ਸਰਕਾਰਾਂ ਨੇ ਉੱਥੇ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਪੰਜ ਪੰਜ ਵਾਰ ਸਰਕਾਰਾਂ ਰਿਪੀਟ ਹੋ ਚੁੱਕੀਆਂ ਨੇ। ਇਹਦਾ ਮਤਲਬ ਇਹ ਹੈ ਕਿ ਲੋਕਾਂ ਨੂੰ ਹੁਣ ਵਿਸ਼ਵਾਸ ਹੈ ਕਿ ਸਾਡੇ ਯਸ਼ਸਵੀ ਔਰ ਤਪਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਜਿਹੜੀ ਲੋਕਪ੍ਰਿਯਤਾ ਵੱਧ ਰਹੀ ਹੈ ਔਰ ਉਹਨਾਂ ਦੇ ਕੀਤੇ ਹੋਏ ਕੰਮ ਜਿਹੜੇ ਲੋਕਾਂ ਦੇ ਪੰਕਤੀ 'ਚ ਖਲੀ ਪੰਕਤੀ 'ਚ ਖਲੋਤੇ ਅਖੀਰਲੇ ਵਿਅਕਤੀ ਤੱਕ ਜਿਹੜੇ ਉਹਨਾਂ ਨੇ ਸੁਵਿਧਾਵਾਂ ਪਹੁੰਚਾਈਆਂ ਹੈ, ਉੱਥੋਂ ਤੱਕ ਜਿਹੜੇ ਲੋਕ ਅੱਜ ਖੁਸ਼ ਨੇ। ਉਹ ਕਹਿੰਦੇ ਨੇ ਸਾਨੂੰ ਜਿਹੜਾ ਗਰੀਬ ਆਦਮੀ ਨੂੰ ਆਵਾਸ ਯੋਜਨਾ ਦੇ ਤਹਿਤ ਉਹਨੂੰ ਘਰ ਮਿਲਿਆ ਔਰ ਜਿਹੜਾ ਜਿਹਨੂੰ ਲੋਕਾਂ ਨੂੰ ਇਲਾਜ ਦੀ ਲੋੜ ਆ ਉਹਨਾਂ ਨੂੰ ਫ੍ਰੀ ਇੰਸ਼ੋਰੈਂਸ ਉਹਦੀ ਮਿਲੀ ਹੈ ਔਰ ਮੁਦਰਾ ਯੋਜਨਾ ਦੇ ਤਹਿਤ ਲੱਖਾਂ ਲੋਕਾਂ ਨੇ ਉਹਦਾ ਫਾਇਦਾ ਉਠਾਇਆ ਔਰ ਆਪਣੇ ਰੋਜ਼ਗਾਰ ਖੋਲ੍ਹ ਕੇ ਬੈਠੇ ਆ। ਕਰੋੜਾਂ ਲੋਕ ਅੱਜ ਮੇਰਾ ਖਿਆਲ ਲੱਖਾਂ ਸੁਵਿਧਾਵਾਂ ਜੋ ਸਾਡੇ ਪ੍ਰਧਾਨ ਮੰਤਰੀ ਜੀ ਦੁਆਰਾ ਦਿੱਤੀਆਂ ਜਾ ਰਹੀਆਂ ਉਹਦਾ ਲਾਭ ਉਠਾ ਰਹੇ ਨੇ ਔਰ ਇਹਦਾ ਹੀ ਸਦਕਾ ਹੈ ਕਿ ਅੱਜ ਜਿੱਥੇ ਸਰਕਾਰਾਂ ਬਣੀਆਂ ਉਹ ਲੋਕਾਂ ਨੂੰ ਪਤਾ ਲੱਗ ਗਿਆ ਕਿ ਜੇ ਸਾਡੇ ਦੇਸ਼ ਦੀ ਉੱਨਤੀ ਜਾਂ ਦੇਸ਼ ਦੀ ਤਰੱਕੀ ਹੋ ਸਕਦੀ ਹੈ ਤਾਂ ਉਹਦਾ ਇੱਕੋ ਹੀ ਮਾਧਿਅਮ ਹੈ, ਉਹ ਸਾਡੇ ਯਸ਼ਸਵੀ ਔਰ ਤਪਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ। ਔਰ ਮਹਾਰਾਸ਼ਟਰ ਦੇ ਵਿੱਚ ਵੀ ਦੇਖੋ ਸਾਡੀ ਸਰਕਾਰ ਰਿਪੀਟ ਹੋਈ। ਰਿਪੀਟ ਹੋਣ ਦਾ ਮਤਲਬ ਇਹੀ ਸੀ ਕਿ ਸਾਡੇ ਪ੍ਰਧਾਨ ਮੰਤਰੀ 'ਤੇ ਲੋਕਾਂ ਨੂੰ ਵਿਸ਼ਵਾਸ ਹੈ ਔਰ ਕੇਵਲ ਦੇਸ਼ ਦੇ ਵਿੱਚ ਨਹੀਂ, ਅੰਤਰਰਾਸ਼ਟਰ ਪੱਧਰ ਦੇ ਉੱਤੇ ਸਾਡਾ ਜਿਹੜਾ ਦੇਸ਼ ਆ ਉਹ ਉੱਨਤੀ ਕਰ ਰਿਹਾ ਔਰ ਛੇਤੀ ਸਾਡਾ ਜਿਹੜਾ ਦੇਸ਼ ਆ ਵਿਸ਼ਵ ਗੁਰੂ ਬਣ ਜਾ ਰਿਹਾ। ਔਰ ਸਾਡੇ ਦੇਸ਼ ਨੂੰ ਹੁਣ ਬਾਹਰਲੇ ਮੁਲਕਾਂ ਦੇ ਵਿੱਚ ਦੇਖੋ ਬੜੇ ਅਦਬ ਨਾਲ ਦੇਖਦੇ ਨੇ, ਬੜਾ ਸਲੂਟ ਮਾਰਦੇ ਨੇ ਜਦੋਂ ਹਿੰਦੁਸਤਾਨ ਦਾ ਨਾਂ ਆ ਜਾਂਦਾ। ਅੱਜ ਉਹ ਸਾਡਾ ਪ੍ਰਧਾਨ ਮੰਤਰੀ ਹੈ ਜਿਹਨੇ ਇੱਥੋਂ ਤੱਕ ਸਾਡੇ ਦੇਸ਼ ਦਾ ਸਤਰ ਪਹੁੰਚਾ ਦਿੱਤਾ। ਔਰ ਉਸੇ ਬਦੌਲਤ ਅੱਜ ਜੇ ਮਹਾਰਾਸ਼ਟਰ ਦੇ ਵਿੱਚ ਅੱਜ ਇੰਨੇ ਸਾਲਾਂ ਦੇ ਬਾਅਦ ਜਿਹੜੀ ਬੀ ਐਮ ਸੀ ਹੈ ਉਹਦੇ ਵਿੱਚ ਆਪਾਂ ਕਾਬਜ਼ ਹੋਏ ਹਾਂ ਜਾਂ ਉਹਦੇ ਵਿੱਚ ਮੇਅਰ ਬਣਾਉਣ ਦਾ ਕਤਾਰ 'ਤੇ ਆਪਾਂ ਖੜ੍ਹੇ ਹੋ ਗਏ ਹਾਂ, ਭਾਰੀ ਬਹੁਮਤ ਨਾਲ ਆਪਾਂ ਜਿੱਤੇ ਹਾਂ। ਇੱਕੋ ਇੱਕ ਕਾਰਨ ਹੈ ਸਾਡੇ ਯਸ਼ਸਵੀ ਔਰ ਤਪਸਵੀ ਪ੍ਰਧਾਨ ਮੰਤਰੀ ਜੀ ਦੀਆਂ ਦਿੱਤੇ ਹੋਏ ਲੋਕਾਂ ਨੂੰ ਜਿਹੜੇ ਵਿਸ਼ਵਾਸ ਸੀਗੇ ਉਹਨਾਂ 'ਤੇ ਪੂਰੇ ਉਤਰੇ ਨੇ ਔਰ ਲੋਕੀ ਅੱਜ ਖੁਸ਼ ਨੇ। ਖੁਸ਼ ਹੋ ਕੇ ਅੱਜ ਆਪਾਂ ਦੇਖੋ ਸਾਰੇ ਦੇਸ਼ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣ ਰਹੀ ਹੈ, ਕਮਲ ਦੇ ਫੁੱਲ ਦੀ ਸਰਕਾਰ ਬਣ ਰਹੀ ਹੈ।
ਜੀ ਸੰਧੂ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪੱਚੀ ਤੋਂ ਅਠਾਈ ਸਾਲਾਂ ਬਾਅਦ ਜਿਹੜੀ ਇਹ ਜਿੱਤ ਉੱਥੇ ਹੋਈ ਹੈ ਬੀਜੇਪੀ ਦੀ, ਤੇ ਪੰਜਾਬ ਦੇ ਵਿੱਚ ਅਸੀਂ ਕਿੱਦਾਂ ਵੇਖਦੇ ਹਾਂ ਕਿ ਬੀਜੇਪੀ ਕਿੱਥੇ ਸਟੈਂਡ ਕਰ ਰਹੀ ਹੈ ਜੀ?
ਦੇਖੋ, ਪੰਜਾਬ ਦੇ ਵਿੱਚ ਵੀ ਬਹੁਤ ਬਦਲ ਹੋਣ ਜਾ ਰਿਹਾ। ਪਿੱਛੇ ਚੁਣਾਵ ਹੋਏ ਸੀ, ਤੁਹਾਨੂੰ ਪਤਾ ਹੈ, ਉਹਦੇ ਵਿੱਚ ਵੀ ਸਾਡੀ ਪਰਸੈਂਟੇਜ, ਵੋਟ ਪਰਸੈਂਟੇਜ ਬਹੁਤ ਵਧੀ ਹੈ। ਲੋਕਾਂ ਦੇ ਵਿੱਚ, ਪਿੰਡਾਂ ਦੇ ਵਿੱਚ ਆਪਾਂ ਥੋੜ੍ਹਾ ਜਿਹਾ, ਕਿਉਂਕਿ ਆਪਾਂ ਇੱਕ ਭਾਈਵਾਲ ਪਾਰਟੀ ਸੀ, ਅਕਾਲੀ ਦਲ ਦਾ ਅਲਾਇੰਸ ਸੀ, ਅਕਾਲੀ ਦਲ ਇੱਕ ਵੱਡੇ ਭਰਾ ਦਾ ਇੱਕ ਦੇ ਤੌਰ 'ਤੇ ਸਾਡੇ ਨਾਲ ਅਲਾਇੰਸ ਸੀਗਾ, ਉਹਨਾਂ ਕੋਲ ਸੀਟਾਂ ਜ਼ਿਆਦਾ ਸੀ, ਸਾਡੇ ਕੋਲ ਮਾਤਰ ਤੇਈ ਸੀਟਾਂ ਸੀਗੀਆਂ। ਪਰ ਫਿਰ ਵੀ ਇੰਨੇ ਇੰਨੇ ਦੇ ਬਾਵਜੂਦ ਆਪਾਂ ਬੜੀ ਤੇਜ਼, ਸਾਡੇ ਜਿਹੜੇ ਪ੍ਰਦੇਸ਼ ਦੇ ਨੇਤਰਤਵ ਨੇ, ਜਾਖੜ ਜੀ ਨੇ, ਅਸ਼ਵਨੀ ਸ਼ਰਮਾ ਜੀ ਨੇ, ਸਾਡੇ ਸੰਗਠਨ ਮਹਾਮੰਤਰੀ ਨੇ, ਸਾਰੀ ਟੀਮ ਜਿਹੜੀ ਸਾਡੀ ਪ੍ਰਦੇਸ਼ ਦੀ ਇਸ ਵੇਲੇ ਲੱਗੀ ਹੋਈ ਹੈ। ਤੁਸੀਂ ਅੱਜ ਉਹਦਾ ਦੇਖ ਰਹੇ ਹੋ ਕਿ ਪਿਛਲੇ ਚੁਣਾਵਾਂ ਦੇ ਵਿੱਚ ਵੀ ਆਪਾਂ ਜਿੱਥੇ ਸਾਡੇ ਪਿੰਡਾਂ ਦੇ ਵਿੱਚ ਬੂਥ ਲਾਉਣ ਨੂੰ ਕੋਈ ਬੰਦਾ ਨਹੀਂ ਸੀ ਹੁੰਦਾ, ਅੱਜ ਸਾਡੇ ਪਿੰਡਾਂ ਦੇ ਵਿੱਚ ਆਪਾਂ ਸਾਡਾ ਬੜਾ ਵਧੀਆ ਵਿਸਤ੍ਰਿਤ ਬਣ ਚੁੱਕਾ ਹੈ। ਔਰ ਅਸੀਂ ਜਦੋਂ ਪਿੰਡਾਂ ਵਿੱਚ ਜਾਂਦੇ ਹਾਂ, ਬੜੇ ਲੋਕ ਪਿਆਰ ਨਾਲ ਸਾਨੂੰ ਮਿਲਦੇ ਨੇ ਔਰ ਕਹਿੰਦੇ ਨੇ ਕਿ ਆਪਾਂ ਜੇ ਬਦਲਾਵ ਲਿਆਉਣਾ, ਕਿਉਂਕਿ ਦੇਖੋ ਪੰਜਾਬ ਦੇ ਵਿੱਚ ਜੋ ਇਸ ਵੇਲੇ ਹਾਲਾਤ ਨੇ, ਇੱਕ ਤਾਂ ਫਿਰੌਤੀਆਂ ਦਾ ਬਹੁਤ ਜੋ ਲੋਕ ਜਿਹੜੇ ਅੱਜ ਉਹਦੇ ਤੋਂ ਇੱਕ ਨਸ਼ਾ ਗ੍ਰਸਤ ਬਹੁਤ ਨੇ, ਵੱਡੇ ਵੱਡੇ ਜਿਹੜੇ ਇਹੋ ਜਿਹੇ ਗੈਂਗਸਟਰ ਨੇ ਉਹ ਨਸ਼ਾ ਵੇਚ ਰਹੇ ਆ ਖੁੱਲ੍ਹੇਆਮ, ਲੋਕਾਂ ਨੂੰ ਫਿਰੌਤੀਆਂ ਦੇ ਰਹੇ ਆ। ਕਈ ਅਨਰਜਿਸਟਰਡ ਕੇਸ ਨੇ ਜਿੱਥੇ ਲੋਕ ਚੁੱਪ ਕਰਕੇ ਫਿਰੌਤੀ ਦੇ ਆਉਂਦੇ ਆ ਔਰ ਡਰਦੇ ਮਾਰੇ ਬੋਲਦੇ ਨਹੀਂ। ਸੋ ਪੰਜਾਬ ਦੇ ਵਿੱਚ ਰਹਿਣਾ ਬਹੁਤ ਔਖਾ ਹੋ ਚੁੱਕਾ ਹੈ। ਜੇ ਗਰੀਬ ਆਦਮੀ ਹੈ ਉਹ ਨਸ਼ਿਆਂ ਦੀ ਲਪੇਟ 'ਚ ਆ ਜਾਂਦਾ, ਮੱਧਮ ਵਰਗ ਵਾਲਾ ਜਿਹੜਾ ਉਹਨੂੰ ਜਿਹੜੇ ਇਹੋ ਜਿਹੇ ਲੋਕ ਨੇ ਉਹ ਜਿਊਣ ਨਹੀਂ ਦਿੰਦੇ, ਭ੍ਰਿਸ਼ਟਾਚਾਰ ਇੰਨਾ ਵੱਧ ਗਿਆ ਔਰ ਜਿਹੜੇ ਅਮੀਰ ਲੋਕ ਨੇ ਉਹਨਾਂ ਕੋਲ ਫਿਰੌਤੀਆਂ ਦੇ ਫੋਨ ਆ ਜਾਂਦੇ ਨੇ ਔਰ ਉਹ ਵੀ ਬਹੁਤ ਤੰਗ ਨੇ। ਪਰ ਹੁਣ ਲੋਕਾਂ ਨੂੰ ਮੋਦੀ ਜੀ ਔਰ ਯੋਗੀ ਜੀ ਦਾ ਰਾਜ ਯਾਦ ਆ ਰਿਹਾ। ਯੂਪੀ ਦੇ ਵਿੱਚ ਜਿਸ ਤਰ੍ਹਾਂ ਯੋਗੀ ਜੀ ਨੇ ਨੱਥ ਪਾਈ ਹੈ, ਧਵਸਤ ਕਰਤੇ ਨੇ ਉਹ ਘਰ ਜਿਹੜੇ ਇਹੋ ਜਿਹੇ ਕੰਮ ਕਰਦੇ ਸੀ, ਨਸ਼ੀਲਾ ਪਾਊਡਰ ਵੇਚਦੇ ਸੀ, ਜਿਹੜਾ ਫਿਰੌਤੀਆਂ ਮੰਗਦੇ ਸੀ, ਜਿਹੜਾ ਗੁੰਡਾਗਰਦੀ ਕਰਦੇ ਸੀ, ਜਿਹੜੇ ਹਥਿਆਰ ਸਪਲਾਈ ਕਰਦੇ ਸੀ, ਉੱਥੇ ਹੁਣ ਲੋਕ ਡਰਦੇ ਨੇ। ਮੈਨੂੰ ਲੱਗਦਾ ਹੈ ਕਿ ਉਹ ਡਰਦੇ ਮਾਹੌਲ ਨਾਲ ਇੱਧਰ ਆ ਰਹੇ ਨੇ ਔਰ ਭਗਵੰਤ ਮਾਨ ਜੀ ਉਹਨਾਂ ਨੂੰ welcome ਕਰ ਰਹੇ ਨੇ ਔਰ ਇੱਥੇ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਹੈ ਉਹਨਾਂ ਨੇ ਉਹਨਾਂ ਨੂੰ welcome ਕਰਕੇ ਸਾਰੇ ਸਾਰੇ ਪ੍ਰਦੇਸ਼ ਪੰਜਾਬ ਦਾ ਜਿਹੜਾ ਬੜਾ ਖੁਸ਼ਹਾਲ ਹੁੰਦਾ ਦਾ ਬੇੜਾ ਗਰਕ ਕਰਤਾ। ਸੋ ਹੁਣ ਲੋਕਾਂ ਨੂੰ ਇੱਕੋ ਇੱਕ ਆਸ ਹੈ, ਉਹ ਸਾਡੇ ਯਸ਼ਸਵੀ ਔਰ ਤਪਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਸਾਡੇ ਯੋਗੀ ਜੀ ਦੇ ਉੱਤੇ।
ਜੀ ਜੀ ਸਰ, ਕੀ ਕਹਿਣਾ ਜੀ, ਅੱਜ ਬਹੁਤ ਵੱਡੀ ਜਿਹੜੀ ਜਿੱਤ ਮਿਲੀ ਹੈ ਮਹਾਰਾਸ਼ਟਰ ਦੇ ਵਿੱਚ?
ਦੇਖੋ ਜੀ, ਇਹ ਇੱਕ ਆਗਾਜ਼ ਆ। ਇਹ ਆਉਣ ਵਾਲੇ ਟਾਈਮ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਆ ਮਹਾਰਾਸ਼ਟਰ ਦੇ ਵਿੱਚ ਜਿਵੇਂ ਪਹਿਲੋਂ ਸਰਕਾਰ ਆਈ ਸੀ, ਫਿਰ ਹੁਣ ਕਾਰਪੋਰੇਸ਼ਨ ਬਣਾਈ ਹੈ ਔਰ ਹੁਣ ਜਿਹੜੀ ਹੈ ਪੰਜਾਬ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਹੈ ਬੀਜੇਪੀ ਦੀ ਜਿਹੜੀ ਸਰਕਾਰ ਬਣੇਗੀ ਔਰ ਜਿਹੜਾ ਪੰਜਾਬ ਦਾ ਭਲਾ ਆ ਉਹ ਬੀਜੇਪੀ ਸਰਕਾਰ ਹੀ ਕਰ ਸਕਦੀ, ਕਿਉਂਕਿ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਅਮਿਤ ਸ਼ਾਹ ਜੀ, ਉਹਨਾਂ ਦਾ ਪੂਰਾ ਧਿਆਨ ਆ ਵੀ ਹੁਣ ਜਿਹੜਾ ਪੰਜਾਬ ਦਾ ਇਹ ਅਸੀਂ ਜਿਹੜੀ ਆ ਉਹ ਇੱਥੇ ਸਰਕਾਰ ਬਣਾਉਣੀ ਹੈ ਔਰ ਜੋ ਕਿ ਇਹ ਲੋਕ ਜਿਹੜੇ ਸਾਡੇ ਦੁਖੀ ਨੇ ਔਰ ਉਹਨਾਂ ਨੂੰ ਜਿਹੜੀ ਇਹ ਦੁੱਖਾਂ ਤੋਂ ਨਿਜਾਤ ਦਿਵਾਉਣੀ ਹੈ ਤਾਂ ਉਹ ਇੱਕ ਇੱਕੋ ਇੱਕ ਪਾਰਟੀ ਹੈ, ਭਾਰਤੀ ਜਨਤਾ ਪਾਰਟੀ।
ਜੀ, ਜਿਹੜੀ ਖੁਸ਼ੀ ਮਨਾਈ ਜਾ ਕਪਿਲ ਜੀ, ਕੀ ਕਹਿਣਾ ਜੀ?
ਦੇਖੋ, ਬੜੀ ਵੱਡੀ ਖੁਸ਼ੀ ਹੈ ਸਾਰੀ ਪਾਰਟੀ ਦੇ ਲਈ, ਕਿਉਂਕਿ ਪਾਰਟੀ ਜਦੋਂ ਦੇ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨੇਤਰਤਵ ਦੇ ਵਿੱਚ ਉੱਥੇ ਸਰਕਾਰ ਆਈ ਹੈ ਔਰ ਅੱਜ ਜਿਹੜਾ ਇੱਕ ਹਰਸ਼ੋੱਲਾਸ ਦਾ ਮੌਕਾ ਆਇਆ ਕਿ ਬੀ ਐਮ ਸੀ ਜਿਹੜਾ ਉੱਥੇ ਮਹਾਨਗਰ ਚੁਣਾਵ ਹੈ, ਅਸੀਂ ਜਿੱਤੇ ਹਾਂ ਔਰ ਬੜੀ ਵੱਡੀ ਉਪਲਬਧੀ ਹੈ। ਬਾਕੀ ਪੰਜਾਬ ਦੇ ਵਿੱਚ ਹੁਣ ਜਿਸ ਤਰ੍ਹਾਂ ਤੁਸੀਂ ਦੇਖਿਆ ਬੀਤੇ ਦਿਨਾਂ ਦੇ ਵਿੱਚ ਮਕਰ ਸੰਕ੍ਰਾਂਤੀ ਦੇ ਪਵਿੱਤਰ ਮੌਕੇ ਦੇ ਉੱਤੇ ਜਿਹੜੀ ਸਟੇਜ ਲੱਗੀ ਹੈ, ਪਹਿਲੀ ਵਾਰੀ ਬੀਜੇਪੀ ਨੇ ਜਿਹੜਾ ਉੱਥੇ ਆਪਣਾ ਮਕਰ ਸੰਕ੍ਰਾਂਤੀ ਮੁਕਤਸਰ ਸਾਹਿਬ ਵਿਖੇ ਉੱਥੇ ਚਾਲੀ ਮੁਕਤਿਆਂ ਨੂੰ ਨਮਨ ਕੀਤਾ ਉੱਥੇ ਜਾ ਕੇ, ਕਿਉਂਕਿ ਪਹਿਲੇ ਅਸੀਂ ਤੇਈ ਸੀਟਾਂ 'ਤੇ ਲੜਦੇ ਸੀ ਪੰਜਾਬ 'ਚ, ਹੁਣ ਅਸੀਂ ਇੱਕ ਸੌ ਸਤਾਰਾਂ ਸੀਟਾਂ 'ਤੇ ਸਾਰੀ ਫੁੱਲ ਫਲੈਜ ਤਰੀਕੇ ਨਾਲ ਤਿਆਰੀ ਕਰ ਰਹੇ ਹਾਂ ਔਰ ਦੋ ਹਜ਼ਾਰ ਸਤਾਈ ਦੀ ਸਾਡੀ ਪੂਰੀ ਤਿਆਰੀ ਹੈ। ਔਰ ਅਸੀਂ ਇੱਕ ਮੈਸੇਜ ਦਿੱਤਾ ਹੈ ਸਾਰੇ ਵਰਕਰਾਂ ਨੇ, ਕਿਉਂਕਿ ਹਰ ਪੰਜਾਬੀ ਰਿਹਾ ਪੁਕਾਰ, ਪੰਜਾਬ ਵਿੱਚ ਚਾਹੀਦੀ ਹੁਣ ਭਾਜਪਾ ਸਰਕਾਰ। ਪੰਜਾਬ ਦੇ ਹਾਲਾਤ ਹੁਣ ਰਹੇ ਪੁਕਾਰ, ਪੰਜਾਬ ਦੇ ਹਾਲਾਤਾਂ ਦੀ ਮੰਗ ਹੈ ਕਿ ਹੁਣ ਪੰਜਾਬ ਦੇ ਵਿੱਚ ਚਾਹੀਦੀ ਹੈ ਭਾਜਪਾ ਸਰਕਾਰ।
ਜੀ ਬਿਲਕੁਲ ਜੀ, ਬੀਜੇਪੀ ਦਾ ਪੂਰਾ ਨਾਰਾ ਪੂਰਾ ਬੁਲੰਦ ਕੀਤਾ ਜਾ ਰਿਹਾ ਤੇ ਸੋ ਪੰਜਾਬ ਦੇ ਵਿੱਚ ਹੁਣ ਕਿਸ ਤਰ੍ਹਾਂ ਦੇਖਿਆ ਜਾ ਰਿਹਾ ਜੀ ਹੋਰ ਆਪਣੀ ਸਰਕਾਰ ਨੂੰ ਕਿ ਪੰਜਾਬ ਦੀ ਜਿਹੜੀ ਘਾਟ ਹੈ ਉਹ ਕਿੱਦਾਂ ਦੂਰ ਹੋ ਸਕਦੀ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਬੰਬੇ ਦੇ, ਮੁੰਬਈ ਦੇ ਸਾਰੇ ਕਾਰਜਕਰਤਾ ਨੂੰ ਨਮਨ ਕਰਦਾ ਕਿ ਉਹਨਾਂ ਨੇ ਇੰਨੀ ਇਤਿਹਾਸਕ ਜਿੱਤ, ਜਿਹੜੀ ਦੇਸ਼ ਦੀ ਆਰਥਿਕ ਰਾਜਧਾਨੀ ਹੈ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕਮਲ ਦਾ ਪਰਚਮ ਲਹਿਰਾਇਆ ਔਰ ਉੱਥੋਂ ਦੇ ਕਾਰਜਕਰਤਾ ਨੂੰ ਵਧਾਈ ਵੀ ਦੇਣਾ ਔਰ ਖਾਸ ਕਰਕੇ ਉੱਥੋਂ ਦੇ ਸੀ ਐਮ ਸਾਡੇ ਫੜਨਵੀਸ ਜੀ, ਉਹਨਾਂ ਨੇ ਬਹੁਤ ਅੱਛੇ ਕੰਮ ਕੀਤੇ ਜਿਹਦੇ ਕਰਕੇ ਮਹਾਰਾਸ਼ਟਰ ਦੇ ਵਿੱਚ ਸਰਕਾਰ ਬਣੀ। ਔਰ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਗੱਲ ਕਰੀਏ ਤਾਂ ਇਹ ਸਾਰੀਆਂ ਜਿਹੜੀਆਂ ਮੋਦੀ ਜੀ ਦੁਆਰਾ ਚਲਾਈਆਂ ਜਾ ਰਹੀਆਂ ਗਰੀਬ ਜਨਹਿਤਕਾਰੀ ਯੋਜਨਾਵਾਂ ਜਿਹੜੀਆਂ ਨੇ, ਉਹਨਾਂ ਨੂੰ ਲੋਕੀ ਪ੍ਰਵਾਨ ਕਰਦੇ ਪਏ ਨੇ। ਮੋਦੀ ਜੀ ਦੇ ਨਾਂ 'ਤੇ ਅੱਜ ਇੱਕ ਕਰਿਸ਼ਮਾ ਹੈ ਪੂਰੇ ਦੁਨੀਆ ਦੇ ਵਿੱਚ, ਸਿਰਫ ਭਾਰਤ ਦੇ ਵਿੱਚ ਨਹੀਂ, ਪੂਰੀ ਦੁਨੀਆ 'ਚ ਅੱਜ ਮੋਦੀ ਜੀ ਦਾ ਕਰਿਸ਼ਮਾ ਚੱਲ ਰਿਹਾ, ਕਿਉਂਕਿ ਭਾਰਤ ਇੱਕ ਵਿਕਸਿਤ ਭਾਰਤ ਵੱਲ ਲੈ ਕੇ ਜਾ ਰਹੇ ਨੇ। ਹੁਣ ਗੱਲ ਕਰੀਏ ਪੰਜਾਬ ਦੀ, ਅਗਰ ਅਸੀਂ ਪੰਜਾਬ ਦੀ ਗੱਲ ਕਰੀਏ, ਅੱਜ ਪੰਜਾਬ ਬਿਲਕੁਲ ਹਾਸ਼ੀਏ 'ਤੇ ਪਹੁੰਚ ਗਿਆ। ਇੱਥੋਂ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਐਸੇ ਹਾਲਾਤ ਤੇ ਅੱਤਵਾਦ ਵੇਲੇ ਵੀ ਨਹੀਂ ਸੀਗੇ। ਹਰ ਚੌਥੇ ਦਿਨ, ਮਤਲਬ ਇੱਕ ਇੱਕ ਦਿਨ 'ਚ ਦਸ ਦਸ ਜਗ੍ਹਾ ਗੋਲੀ ਚੱਲਦੀ ਪਈ ਹੈ, ਦਸ ਦਸ ਕਤਲ ਇੱਕ ਦਿਨ 'ਚ ਪੰਜਾਬ ਦੇ ਵਿੱਚ ਹੁੰਦੇ ਪਏ ਨੇ।
ਹੁਣ ਸੁਨੇਹਾ ਕੀ ਹੈ ਜੀ, ਆਪਾਂ ਗੱਲ ਕਰ ਲਈਏ?
ਆਉਣ ਵਾਲਾ ਸਮੇਂ ਭਾਰਤੀ ਜਨਤਾ ਪਾਰਟੀ ਦਾ, ਕਿਉਂਕਿ ਲੋਕਾਂ ਨੂੰ ਸਮਝ ਆ ਗਈ ਹੈ ਕਿ ਅਗਰ ਦੇਸ਼ ਦਾ ਵਿਕਾਸ ਜਾਂ ਪੰਜਾਬ ਦਾ ਵਿਕਾਸ ਕੋਈ ਕਰ ਸਕਦੀ ਹੈ, ਉਹ ਔਰ ਇੱਕੋ ਇੱਕ ਪਾਰਟੀ ਹੈ, ਭਾਰਤੀ ਜਨਤਾ ਪਾਰਟੀ, ਜਿਹਦਾ ਨੇਤਰਤਵ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਰ ਰਹੇ ਨੇ।
ਜੀ, ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨ ਬਿਲਕੁਲ ਲੱਗੇ ਨੇ, ਕੀ ਕਹਿਣਾ ਜੀ?
ਦੇਖੋ ਜੀ, ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇਸ਼ ਦੇ ਵਿਕਾਸ ਵਾਸਤੇ ਲੱਗੇ ਹੋਏ ਆ, ਅੱਜ ਵਰਲਡ ਦੇ ਵਿੱਚ ਸਾਡੀ ਚੌਥੀ ਇਕੋਨਮੀ ਬਣ ਗਈ ਹੈ। ਅਤੇ ਤੁਸੀਂ ਵੇਖੋ ਕਿ ਜਿੱਥੇ ਵੀ ਡਬਲ ਇੰਜਨ ਦੀ ਸਰਕਾਰ ਹੈ, ਹੁਣ ਤਾਂ ਟ੍ਰਿਪਲ ਇੰਜਨ ਦੀ ਸਰਕਾਰ ਹੋ ਗਈ ਕਿ ਕਾਰਪੋਰੇਸ਼ਨ ਵੀ ਉੱਥੇ ਹੋ ਗਈ, ਲੋਕਾਂ ਨੂੰ ਉਹ ਬੈਨੀਫਿਟ ਮਿਲਣ ਡਏ ਆ। ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕਾਂ ਨੂੰ ਵੀ ਇਹ ਚੀਜ਼ ਵੇਖ ਕੇ ਇਹ ਚੀਜ਼ ਜ਼ਰੂਰ ਸਮਝ ਆਏਗੀ ਕਿ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦਿੱਤਾ ਜਾਵੇ ਇੱਕ, ਜੋ ਲੋਕਾਂ ਦੇ ਮਨ 'ਚ ਹੈਗਾ। ਦੋ ਹਜ਼ਾਰ ਸਤਾਈ 'ਚ ਮੈਨੂੰ ਲੱਗਦਾ ਕਿ ਲੋਕਾਂ ਦੇ ਵਿੱਚ ਇਹ ਚੀਜ਼ ਆਈ ਹੈ, ਉਹਨਾਂ ਦੇ ਮਨ 'ਚ ਕਿਤੇ ਨਾ ਕਿਤੇ ਇਹ ਚੀਜ਼ ਬੈਠ ਗਈ ਹੈ ਕਿ ਜੇ ਕੋਈ ਵਿਕਾਸ ਚਾਹੁੰਦੇ ਆ, ਜੇ ਇੱਥੇ ਗੈਂਗਸਟਰਵਾਦ ਖਤਮ ਕਰਨਾ ਚਾਹੁੰਦੇ ਆ, ਜੇ ਇੱਥੇ ਆਪਾਂ ਡਿਵੈਲਪਮੈਂਟ ਚਾਹੁੰਦੇ ਆ, ਤਾਂ ਉਹ ਸਿਰਫ ਇੱਕੋ ਪਾਰਟੀ ਕਰ ਸਕਦੀ ਹੈ, ਉਹ ਭਾਰਤੀ ਜਨਤਾ ਪਾਰਟੀ ਹੈ। ਉਹ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਉਹੀ ਇੱਕ ਪਾਰਟੀ ਜਿਹੜੀ ਹੈ ਪੰਜਾਬ ਨੂੰ ਅੱਗੇ ਲੈ ਕੇ ਜਾ ਸਕਦੀ ਹੈ।
ਜੀ ਬਿਲਕੁਲ ਜੀ, ਬੜੇ ਦਿੱਗਜ ਨੇਤਾ ਨੇ ਜਿਹੜੇ ਬੀਜੇਪੀ ਦੇ, ਜਿਨ੍ਹਾਂ ਨੇ ਬਖੂਬੀ ਜਿਹੜੀ ਜਾਣਕਾਰੀ ਦਿੱਤੀ ਹੈ, ਜਿਹੜੀ ਕਿ ਜਿੱਤ ਕੇ ਲਈ ਕਹਿ ਸਕਦੇ ਹਾਂ ਕਿ ਮਹਾਰਾਸ਼ਟਰ ਦੀ ਨਹੀਂ ਹੈ, ਪੂਰੇ ਭਾਰਤ ਦੇ ਵਿੱਚ ਇਸ ਦੀ ਜਿਹੜੀ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਉਹੀ ਗੁਰੂ ਨਗਰੀ ਦੇ ਵਿੱਚ ਵੀ ਸਾਡੇ ਵਿੱਚ ਜਿਹੜੇ ਦਿੱਗਜ ਨੇਤਾ ਨੇ ਬੀਜੇਪੀ ਦੇ, ਖੁਸ਼ੀ ਜ਼ਾਹਿਰ ਕਰ ਰਹੇ ਨੇ ਔਰ ਆਪਣੀ ਬੀਜੇਪੀ ਪਾਰਟੀ ਦੇ ਲਈ ਲੋਕਾਂ ਨੂੰ ਇੱਕੋ ਸੁਚੇਤ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਵੀ ਲੋੜ ਹੈ ਬੀਜੇਪੀ ਸਰਕਾਰਾਂ ਦੀ। ਕੈਮਰਾਮੈਨ ਸੁਨੀਲ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।